ਨਾਲੇ ਧੰਨਾ ਗਊ ਮੰਗਦਾ। ਮੇਰੇ ਪਿਆਰੇ ਨਾਲੇ ਧੰਨਾ ਗਊ ਮੰਗਦਾ, ਮੇਰੇ ਪਿਆਰੇ ਨਾਲੇ ਧੰਨਾ ਗਊ ਮੰਗਦਾ। ਬਾਬਾ ਬਾਬਾ ਵੀ ਨਾਲੇ ਧੰਨਾ ਗਊ ਮੰਗ, ਬਾਬਾ ਬਾਬਾ ਨਾਲੇ ਧੰਨਾ ਗਊ ਮੰਗਦਾ। ਨਾਲੇ ਮੰਗਦਾ ਹੈ ਮੈਂ ਤੇਰੀ, ਨਾਲੇ ਧੰਨਾ ਗਊ ਮੰਗ, ਨਾਲੇ ਮੰਗਦਾ ਹੈ ਮੈਂ ਨਾਲੇ ਧੰਨਾ ਗਊ ਮੰਗਦਾ।
ਇਹ ਧੰਨੇ ਦੀਆਂ ਜਾਇਜ਼ ਮੰਗਾਂ ਸੀਆਂ, ਸਰੀਰ ਦੀਆਂ ਜ਼ਰੂਰੀਆਤ ਜਿਤਨੀਆਂ ਚਾਹੀਦੀਆਂ ਸੀਆਂ, ਸਾਰੇ ਭਗਤ ਨੇ ਉਹੀਆਂ ਜਿਹੀਆਂ ਮੰਗੀਆਂ ਹਨ। ਸੋ ਇਸ ਕਰਕੇ ਧੰਨੇ ਨੂੰ ਇਤਨੀ ਜਲਦੀ ਪ੍ਰਭੂ ਸਾਕਾਰ ਰੂਪ ਵਿੱਚ ਹੋ ਕੇ ਪ੍ਰਗਟ ਹੋਇਆ, ਇਹਦਾ ਕੀ ਕਾਰਨ ਸੀ? ਉਹਦੀ ਦ੍ਰਿੜ ਸ਼ਰਧਾ ਦਾ ਫਲ ਸੀ। ਸ਼ਰਧਾ ਇਤਨਾ ਬਲਵਾਨ ਸਾਧਨ ਹੈ, ਜੇ ਕਿਸੇ ਦੇ ਚਿੱਤ ਵਿੱਚ ਪੂਰੀ ਹੋ ਆਵੇ ਉਹਦੀ ਕਾਰਜ ਸਿੱਧੀ ਵਾਸਤੇ ਦੇਰ ਨਹੀਂ ਲੱਗਿਆ ਕਰਦੀ। ਤਾਂ ਤੇ ਸ਼ਰਧਾ ਸੋ ਇਉਂ ਸਾਡੇ ਗੁਰੂ ਘਰ ਵਿੱਚ ਸ਼ਰਧਾ, ਸਾਡਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੈ, ਤੇ ਗੁਰੂਆਂ ਦਾ ਸਰੂਪ ਸਾਖਸ਼ਾਤ ਭਗਵਾਨ ਮੰਨਦੇ ਹਾਂ ਇੱਕ, ਔਰ ਦੂਸਰੇ ਸਤਿਪੁਰਸ਼ਾਂ ਦੇ ਬਚਨਾਂ ਤੇ ਜਿਨ੍ਹਾਂ ਨੇ ਇਹਨੂੰ ਦੱਸਣਾ, ਭੇਦ ਦੱਸਣੇ। ਇਹ ਜਿਹੜੀ ਸ਼ਰਧਾ ਹੈ, ਇਹ ਇਸ ਦੇ ਜਨਮ ਦੀ ਸਫਲਤਾ ਦਾ ਕਾਰਨ ਹੈ। ਤਾਂ ਤੇ ਸ਼ਰਧਾ ਬਹੁਤ ਬਲਵਾਨ ਸਾਧਨ ਹੈ। ਜਿੱਥੇ ਸ਼ਰਧਾ ਆ ਜਾਂਦੀ ਹੈ, ਉੱਥੇ ਹੋਰ ਸਾਧਨ ਸਹਿਜੇ ਹੀ ਆ ਜਾਂਦੇ ਹਨ। ਜਿਵੇਂ ਬਾਰਿਸ਼ ਪਿਆਂ ਉੱਚੀਆਂ ਥਾਵਾਂ ਦਾ ਪਾਣੀ ਰੁੜ ਕੇ ਨੀਵੇਂ ਥਾਵੀਂ ਕੁਦਰਤੀ ਆ ਟਿਕਿਆ ਕਰਦਾ ਹੈ। ਸ਼ਰਧਾ ਦੇ ਨਾਲ ਹੋਰ ਜਿਤਨੇ ਸਮਦਮ ਆਦਿ ਸਾਧਨ ਹਨ, ਉਹ ਸਹਿਜੇ ਹੀ ਇਸ ਨੂੰ ਪ੍ਰਾਪਤ ਹੋ ਜਾਇਆ ਕਰਦੇ ਹਨ। ਤਾਂ ਤੇ ਸਾਰੇ ਸਾਧਨਾਂ ਦਾ ਮੂਲ ਸ਼ਰਧਾ ਰੱਖੀ ਗਈ ਹੈ। ਇਸ ਵਾਸਤੇ ਹੀ ਗੁਰੂ ਜੀ ਫਰਮਾਉਂਦੇ ਹਨ, ਸਾਲ ਫਰੈ ਪਹਿਲਾ ਅਸੂਲ ਸ਼ਰਧਾ ਹੈ, ਦੂਸਰਾ ਨਿਰਮਾਣਤਾ। ਪਹਿਲੇ ਚਿੱਤ ਵਿੱਚ ਸ਼ਰਧਾ ਸਤਸੰਗੀ ਪੁਰਸ਼ ਦੇ ਹੋਵੇ ਵੀ ਜੋ ਕੁਛ ਮੇਰੇ ਵਾਸਤੇ ਸੁਣਾਇਆ ਜਾ ਰਿਹਾ ਹੈ ਗੁਰਬਾਣੀ ਦੁਆਰਾ, ਇਹ ਮੈਨੂੰ ਪੂਰਾ ਪੂਰਾ ਲਾਭ ਦੇਣ ਵਾਲੀ ਚੀਜ਼ ਹੈ, ਕਿੰਤੂ ਨਾ ਹੋਵੇ। ਔਰ ਦੂਸਰਾ ਮਨ ਵਿੱਚ ਨਿਰਮਾਣਤਾ। ਇਹ ਸ਼ਰਧਾ ਨਾ ਆਉਣ ਦਾ ਕਾਰਨ ਚਿੱਤ ਵਿੱਚ ਕਈ ਕਿਸਮ ਦੇ ਅਭਿਮਾਨ ਹੁੰਦੇ ਹਨ, ਤਾਂ ਨਹੀਂ ਸ਼ਰਧਾ ਆਇਆ ਕਰਦੇ। ਉਹ ਹੁੰਦੇ ਨੇ ਰਾਜ ਮਦ, ਹਕੂਮਤ ਮਦ, ਜਵਾਨੀ ਮਦ, ਰੂਪ ਮਦ, ਧਨ ਮਦ, ਵਿਦਿਆ ਮਦ ਆਦਿ ਇਹੋ ਜਿਹੇ ਹੁੰਦੇ ਹਨ। ਮਦ ਨਾਮ ਹੰਕਾਰ ਦਾ ਹੈ। ਸੋ ਹਕੂਮਤ ਹੋਣੀ ਫਿਰ ਵੀ ਚਿੱਤ ਵਿੱਚ ਇਹ ਮਦ ਜਿਹੜਾ ਟਿੱਬਾ ਬਣ ਜਾਂਦਾ ਹੈ, ਤੇ ਧਨ ਦਾ ਵੀ। ਤੇ ਇਹ ਆ ਇਹ ਪੰਜੇ ਛੇ ਗੱਲਾਂ ਜਿਹੜੀਆਂ ਦੱਸੀਆਂ ਹਨ, ਇਹਨਾਂ ਵਿੱਚੋਂ ਕੋਈ ਵੀ ਹੋਵੇ ਚਿੱਤ ਵਿੱਚ, ਉਹ ਮਨ ਵਿੱਚ ਸ਼ਰਧਾ ਆਉਣ ਨਹੀਂ ਦਿੰਦੀ ਹੁੰਦੀ। ਮੀਂਹ ਪਿਆਂ ਤੇ ਟਿੱਬੇ ਜਿਹੜੇ ਹਨ ਖਾਲੀ ਰਹਿੰਦੇ ਹੁੰਦੇ ਹਨ, ਨੀਵੇਂ ਥਾਂ ਲਬਾ ਲਬ ਭਰੇ ਹੁੰਦੇ ਹਨ। ਇਸੇ ਤਰ੍ਹਾਂ ਨਿਰਮਾਣ ਹਿਰਦੇ ਜਿਹੜੇ ਹਨ, ਉਹ ਸ਼ਰਧਾ ਦੇ ਨਾਲ ਔਰ ਇਕਾਗਰਤਾ ਦੇ ਨਾਲ ਲਬਾਲਬ ਭਰ ਜਾਂਦੇ ਹਨ। ਜਿਹੜੇ ਇਹਨਾਂ ਟਿੱਬਿਆਂ, ਜਿਨ੍ਹਾਂ ਹਿਰਦਿਆਂ ਵਿੱਚ ਟਿੱਬੇ ਹਨ, ਯਾਨੀ ਇਹਨਾਂ ਕਿਸੇ ਵਸਤੂ ਦਾ ਅਭਿਮਾਨ ਹੈ, ਉੱਥੇ ਸ਼ਰਧਾ ਔਰ ਇਕਾਗਰਤਾ ਠਹਿਰਿਆ ਨਹੀਂ ਕਰਦੇ, ਕਿਉਂਕਿ ਇਹਦੇ ਚਿੱਤ ਵਿੱਚ ਉਹ ਬੈਠੇ ਹੋਏ। ਇਸ ਕਰਕੇ ਦੂਸਰਾ ਸਾਧਨ ਇਹ ਦੱਸਿਆ, ਤੀਸਰਾ ਚਿੱਤ ਦੀ ਇਕਾਗਰਤਾ ਦੱਸੀ ਹੋਈ ਹੈ। ਸੋ ਆਓ ਇਹ ਤਿੰਨ ਸਾਧਨ ਸਤਸੰਗੀ ਪੁਰਸ਼ ਵਾਸਤੇ ਧਾਰਨੇ ਲਾਜ਼ਮੀ ਹਨ, ਤਾਂ ਪੂਰਾ ਪੂਰਾ ਲਾਭ ਉਠਾਇਆ ਕਰਦਾ ਹੈ। ਅੱਜ ਸ਼ਰਧਾ ਦੀ ਬਾਬਤ ਹੀ ਆਪਾਂ ਵਿਚਾਰ ਕੀਤੀ।
ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ, ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ। ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ, ਗੁਰ ਕੀ ਪ੍ਰਤੀਤ ਜਿਸ ਦੇ ਮਨ ਵਿੱਚ ਹੈ ਭਾਈ।
ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ, ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ। ਜਿਸ ਦੇ ਮਨ ਵਿੱਚ ਹੈ, ਜਿਸ ਦੇ ਮਨ ਵਿੱਚ ਹੈ, ਜਿਸ ਦੇ ਮਨ ਵਿੱਚ ਹੈ, ਜਿਸ ਦੇ ਮਨ ਵਿੱਚ ਹੈ ਭਾਈ। ਜਿਸ ਦੇ ਮਨ ਵਿੱਚ ਹੈ ਭਾਈ, ਜਿਸ ਦੇ ਮਨ ਵਿੱਚ ਹੈ, ਜਿਸ ਦੇ ਮਨ ਵਿੱਚ ਹੈ ਭਾਈ, ਜਿਸ ਦੇ ਮਨ ਵਿੱਚ ਹੈ ਭਾਈ। ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ, ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਭਾਈ।
ਆਓ ਸ਼ਰਧਾ, ਵਿਸ਼ਵਾਸ, ਪ੍ਰਤੀਤ, ਯਕੀਨ, ਭਰੋਸਾ ਗੁਰੂ ਬਚਨਾਂ ਤੇ ਜਿਸ ਜਗਿਆਸੂ ਦਾ ਹੈ, ਜਿਸ ਸਿੱਖ ਦਾ ਹੈ, ਜਿਸ ਸਤਸੰਗੀ ਦਾ ਹੈ, ਉਹ ਪੂਰਾ ਪੂਰਾ ਲਾਭ ਉਠਾਇਆ ਕਰਦਾ ਹੈ। ਹੁਣ ਗੁਰੂ ਸਤੋਤਰ ਪੜ੍ਹੋ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿ ਰਾਏ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਮੇਰਾ ਪੰਥ ਖਾਲਸਾ ਧੰਨ ਹੈ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ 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 ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਚੰਗਾ ਲੱਗੇਗਾ ਬੋਲ ਪਿਆਰਿਆ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ।